ਜਦੋਂ ਤੋਂ ਅਕਾਲੀ ਦਲ ਹੋਂਦ ਵਿੱਚ ਆਇਆ ਹੈ, ਕੋਈ ਸਿੱਖ ਦੱਸੋ ਕਿ ਸਮੂਹ ਸੰਪਰਦਾਵਾਂ, ਸਮੂਹ ਜਥੇਬੰਦੀਆਂ ਸਾਰਿਆਂ ਨੇ ਰਲ ਕੇ ਸਮੁੱਚੇ ਤੌਰ ਤੇ ਪੰਥ ਦੇ ਨਾਲ ਸਹਿਯੋਗ ਦਿੱਤਾ ਹੋਵੇ। ਕੱਲਾ ਕੱਲਾ ਤਾਂ ਹੋ ਸਕਦਾ, ਕਿਤੋਂ ਕਿਸੇ ਨੇ ਜਥਾ ਭੇਜ ਦਿੱਤਾ, ਕਿਤੋਂ ਕਿਤੇ ਨੇ। ਪਰ ਐਰਕੀ ਕੀ ਹੋਇਆ? ਜਦੋਂ ਮੋਰਚਾ ਲੱਗਾ, ਸਮੁੰਦਰੀ ਹਾਲ ਵਿੱਚ ਮੀਟਿੰਗ ਹੋਈ ਹੈ, 30 ਮਹਾਤਮਾ ਮੁਖੀ ਜਿਨ੍ਹਾਂ ਨੂੰ ਦੁਨੀਆ ਜਾਣਦੀ ਹੈ, ਕਾਰ ਸੇਵਾ ਵਾਲੇ, ਕੀਰਤਨ ਵਾਲੇ, ਕਥਾ ਵਾਲੇ, ਹੋਰ ਥਾਵਾਂ ਥਾਂ ਤੋਂ ਭਗਵੇਂ ਲਿਬਾਸ ਵਾਲੇ ਸਾਰੇ ਆਏ, ਸਾਰਿਆਂ ਨੇ ਪ੍ਰਣ ਕੀਤਾ। ਤੇ ਫੇਰ ਕਿਹੜੀ ਗੱਲੋਂ ਡੋਲੀ ਜਾਂਦੇ ਆ ਵੀ ਕਿਤੇ ਵਿਕ ਨਾ ਜਾਈਏ, ਕਿਤੇ ਡਿੱਗ ਨਾ ਪਈਏ, ਕਿਤੇ ਧੋਖਾ ਨਾ ਹੋ ਜਾਵੇ? ਯਕੀਨ ਨਹੀਂ ਕਿਸੇ ਤੇ। ਮੈਂ ਅਕਾਲ ਤਖਤ ਸਾਹਿਬ ਤੇ ਬੇਨਤੀ ਕੀਤੀ ਸੀ ਤੁਹਾਨੂੰ ਇੱਕ, ਅੱਜ ਵੀ ਕਰਦਾ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਵਾਰਾਂ ਪ੍ਰਣ ਅੱਗੇ ਕਰ ਚੁੱਕਿਆ, ਫੇਰ ਕਹਿਣਾ ਚਾਹੁੰਦਾ ਦੁਹਰਾ ਕੇ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ, ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਮੈਂ ਆਪਦੀ ਗੱਲ ਕਰਦਾ, ਸਿੰਘ ਦੀ ਨਹੀਂ। ਮੈਂ ਇਹਨਾਂ ਮਰਾਤਬਿਆਂ ਤੇ ਕਿਤੇ ਆਵਾਂ, ਐਮਐਲਏ ਬਣਾ, ਵਜ਼ੀਰ ਬਣਾ, ਐਮਪੀ ਬਣਾ, ਜੁੱਤੀਆਂ ਤੁਹਾਡੀਆਂ ਹੋਣਗੀਆਂ, ਸਿਰ ਮੇਰਾ ਹੋਊਗਾ। ਮੇਰਾ ਕੰਮ ਕੇਵਲ ਤੁਹਾਡੇ ਕੇਸ ਦਾੜ੍ਹੇ ਜਿਨ੍ਹਾਂ ਨੇ ਮੁੰਨੇ, ਦੂਜਿਆਂ ਦੇ ਹੈਗੇ ਹੈਗੇ ਅੱਗੇ, ਜਿਹੜੇ ਕੇਸ ਦਾੜ੍ਹੇ ਮੁੰਨਦੇ ਆ, ਦੇਹ ਧਾਰੀਆਂ ਮਗਰ ਲੱਗਦੇ ਆ, ਨਸ਼ੇ ਖਾਂਦੇ, ਪੁੱਠੇ ਪਾਸੇ ਤੁਰਦੇ ਆ, ਉਹਨਾਂ ਨੂੰ ਪ੍ਰੇਰ ਕੇ ਹੱਥ ਜੋੜ ਕੇ ਆਪਣੇ ਭਰਾ ਬਣ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣਾ ਤੇ ਪੰਥ ਨਾਲ ਜੋੜਨਾ ਮੇਰਾ ਕੰਮ ਹੈ। ਹਾਂ, ਅਨੰਦਪੁਰ ਦੇ ਮਤੇ ਬਾਰੇ ਮੈਂ ਵੀ, ਡਿਕਟੇਟਰ ਸਾਹਿਬ ਨੇ ਵੀ, ਸੁਖਜਿੰਦਰ ਸਿੰਘ ਨੇ ਵੀ, ਟੌਹੜਾ ਸਾਹਿਬ ਨੇ, ਤਲਵੰਡੀ ਸਾਹਿਬ ਨੇ, ਬਾਕੀ ਸਾਰਿਆਂ ਲੀਡਰਾਂ ਨੇ ਤਾਂ ਸਟੇਜ ਤੋਂ ਕਿਹਾ, ਟੈਲੀਵਿਜ਼ਨ ਤੇ ਭਰਿਆ ਕਿ ਅਨੰਦਪੁਰ ਦੇ ਮਤੇ ਤੋਂ ਘੱਟ ਅਸੀਂ ਰੱਤੀ ਮਾਤਰ ਵੀ ਗੱਲ ਨਹੀਂ ਕਰਾਂਗੇ।